ਇਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀ ਪਿੰਡ ਸੰਗਤ ਕਲਾਂ ਵਿਖੇ ਇੱਕ ਮਾਰਡਰ ਵਾਪਰਿਆ ਸੀ ਜਿਸ ਸੀ ਸਿੰਘ ਦਾ ਨਾਮ ਹਮੇਸ਼ਿਆ ਸਿੰਘ ਇਹ ਜਸੀਪਾਲ ਵਾਲੀ ਦਾ ਰਾਈਡ ਵਾਲਾ ਹੈ ਇਸ ਵਿਅਕਤੀ ਦਾ ਮਾਰਡਰ ਹੈ ਜੋ ਪਿੰਡ ਦੇ ਵਿੱਚ ਹੋਇਆ ਸੀ ਤੇ ਇਹਦੇ ਸਬੰਧੀ ਅਸੀਂ ਐਫ ਆਈ ਆਰ ਜਿਸ਼ੂ ਕੀਤੀ ਸੀ ਐਫ ਆਈ ਆਰ ਨੰਬਰ 60 ਅੰਡਰ ਸੈਕਸ਼ਨ 103 126 2 ਤੇ 3 ਪਾਜ ਬੀ ਐਨ ਐਸ ਖਾੜਾ ਸੰਗਤ ਵਿਖੇ ਜਿਹਦੇ ਸਬੰਧੀ ਅਸੀਂ ਦੋ ਬੰਦਿਆਂ ਨੂੰ ਗ੍ਰਿਫਤਾਰ ਕੀਤਾ 24 ਘੰਟਿਆਂ ਦੇ ਵਿੱਚ ਵਿੱਚ ਜਿਹਦੇ ਵਿੱਚ ਇੱਕ ਜੈਵਿੰਦਰ ਸਿੰਘ ਜਾਂ ਸੰਨ ਭਦਰ ਸਿੰਘ ਇਹ ਕਰੀਬ 19 ਸਾਲਾਂ ਦਾ ਜੋ ਕਿ ਸੰਗਤ ਮੰਡੀ ਦਾ ਰਹਿਣ ਵਾਲਾ ਤੇ ਦੂਸਰਾ ਵੀ ਸੰਗਤ ਪਿੰਡ ਦਾ ਇਹੀ ਰਹਿਣ ਵਾਲਾ ਤੇ ਇਹਨਾਂ ਨੂੰ ਆੜੀਓਗ ਅਦਾਲਤ ਦੇ ਵਿੱਚ ਪੇਸ਼ ਕਰਕੇ ਸੀ ਕਿ ਪੁਲਿਸ ਰਿਮਾਂਡ ਲੈ ਲਈਆਂ ਤੇ ਇਹਨਾਂ ਦੇ ਬਣੋ ਵਰਤੇ ਗਏ ਜੋ ਵੀ ਪਹਾੜੀ ਤੇ ਇੱਕ ਨਲਕੇ ਦੀ ਹਥੀ ਹੈ ਉਹ ਇਹਦਾ ਤੋਂ ਬਰਾਮਦ ਕਰਾ ਕੇ ਇਹਨਾਂ ਨੂੰ ਜਲਦੀ ਜੇਲ੍ਹ ਭੇਜਿਆ ਜਾਊਗਾ ਵਜਾ ਰਜਿਸਟਰ ਇਹਨ ਵਿੱਚ ਇਹ ਹੀ ਸੀ ਕਿ ਇਹਨਾਂ ਦਾ ਪਰਾਣਾ ਜਿਹੜਾ ਹੈਗਾ ਸੀ ਦਾਗੜ ਸੀ ਤੇ ਜਿਸ ਵੀ ਸੀ ਲੇਡੀਆਂ ਦੇ ਰਿਲੇਟਡ ਤੇ ਉਹਦੇ ਸੰਬੰਧੀ ਇਹ ਲੜਕੀ ਨੇ ਜਿਹੜਾ ਉਸ ਬੰਦੇ ਦਾ ਕਤਲ ਕੀਤਾ